ਕਈਆਂ ਦੀ ਘੱਟ ਹੁੰਦੀ ਹੈ।
ਕਈਆਂ ਦੀ ਘੱਟ ਹੁੰਦੀ ਆ, ਜਿਨ੍ਹਾਂ ਦੀ ਘੱਟ ਆ ਉਹਨਾਂ ਨਾਲ ਤਾਂ ਮਤਲਬ ਸੁਪਰ ਸੀਡਰ ਚੱਲ ਜਾਂਦਾ, ਜਿਨ੍ਹਾਂ ਦੀ ਜ਼ਿਆਦਾ ਆ, ਹੁਣ ਉੱਥੇ ਮੰਨ ਲਓ ਪਰਾਲੀ ਜ਼ਿਆਦਾ ਹੋ ਗਈ, ਜਦੋਂ ਸੁਪਰ ਸੀਡਰ ਚੱਲਦਾ ਆ, ਜਿਹੜਾ ਦਾਣਾ ਤਾਂ ਮਿੱਟੀ 'ਚ ਆ ਗਿਆ ਉਹਨੇ ਤਾਂ ਜੰਮ ਜਾਣਾ, ਜਿਹੜਾ ਦਾਣਾ ਪਰਾਲੀ 'ਚ ਆ ਗਿਆ ਉਹਨੇ ਨਹੀਂ ਜੰਮਣਾ ਹੈਗਾ, ਹਨਾ।
ਚੱਲ ਜਾਂਦਾ। ਜਿੱਥੇ ਜ਼ਿਆਦਾ ਹੈ।
ਹਾਂਜੀ। ਅੱਛਾ, ਜੇ ਜੰਮ ਵੀ ਗਈ ਫਿਰ ਉਹਦੇ 'ਚ ਕੀ ਹੁੰਦਾ ਆ, ਉਹ ਖਾ ਜਾਂਦੀ ਆ ਉਹਨੂੰ, ਸਿਉਂਕ ਖਾ ਜਾਂਦੀ ਥੱਲੇ ਧਰਤੀ 'ਤੇ, ਪਰਾਲੀ ਨਾਲ ਬਣ ਜਾਂਦੀ ਨਾ ਸਿਉਂਕ ਉਹ।
ਨਹੀਂ ਤਾਂ ਇੱਥੇ ਲੱਗੀ ਆਪਣੇ ਕਿੱਥੇ? ਕਿਉਂਕਿ ਅਸੀਂ ਨਾ 60-70 ਪਿੰਡ ਦੇਖ ਕੇ ਆਏ ਹਾਂ।
ਕਿਆ ਜੀ?
ਇਹੀ ਪਰਾਲੀ ਜਦੋਂ ਕੱਟ ਰਹੀ ਸੀਗੀ ਔਰ ਜੋ ਜਿਹਨਾਂ ਨੂੰ ਸੁਪਰ ਸੀਡਰ ਲੱਗਿਆ ਹੈਗਾ ਉਹ।
ਆ ਵੀ ਜਿਹੜਾ ਬੇਲਰ ਸਾਨੂੰ ਮਿਲੇ ਜਾਂ ਸਾਡੇ ਨਾਲ ਇੱਕ ਦੋ ਪਿੰਡਾਂ ਨੂੰ ਹੋਰ ਨੂੰ ਜੋੜ ਦਿਓ, ਹਨਾ, ਚੱਲ ਜੇਗਾ। ਐਕਚੁਅਲੀ ਗੱਲ ਕੀ ਹੁੰਦੀ ਆ, ਉਹ ਸਾਡੇ ਪਿੰਡ ਤੋਂ ਕੰਮ ਅੱਧਾ ਕਰਦੇ ਆ, ਅੱਗੇ ਵੀ ਇਹ ਨਹੀਂ ਹੈ ਵੀ ਚਲੋ ਨਾਲ ਦੇ ਪਿੰਡਾਂ ਚਲੇ ਗਏ, ਚਲੇ ਵੀ ਪੰਜ ਸੱਤ ਪਿੰਡ ਅੱਗੇ ਚਲੇ ਜਾਂਦੇ ਆ।
ਅੱਗੇ ਚਲਾ ਜਾਂਦਾ। ਅੱਗੇ ਚਲਾ।
ਇਹਦਾ ਹੱਲ ਇਹ ਹੈ ਵੀ ਇਹਦੇ ਨਾਲੋਂ ਚੰਗਾ ਵੀ ਤੁਸੀਂ ਸਾਨੂੰ ਕੋਈ ਹੋਰ, ਜਿੱਦਾਂ ਸਾਡਾ ਪਿੰਡ ਹੋ ਗਿਆ, ਛੋਟਾ ਸਮਾਣਾ ਹੋ ਗਿਆ ਜੀ, ਇਉਂਦ ਹੋ ਗਿਆ, ਸਲੇਮਪੁਰ ਹੋ ਗਿਆ, ਆਪਣਾ ਰਸੂਲਪੁਰ ਆ ਗਿਆ, ਇਹ ਪਿੰਡਾਂ ਦੇ ਨਾਲ
ਬਸ ਬਸ ਬਸ।
ਸਾਨੂੰ ਜੋੜ ਦਿਓ, ਸਾਡਾ ਵੀ ਸੌਖਾ ਹੋ ਜਾਊਗਾ ਉਹਨਾਂ ਦਾ ਵੀ
ਔਰ ਉਹਨਾਂ ਦਾ ਵੀ ਸੌਖਾ। ਮੈਨੂੰ ਇੱਕ ਗੱਲ ਦੱਸੋ ਕਿ ਆਪਾਂ ਨੂੰ ਬੇਲਰ ਚਾਹੀਦਾ ਕੀ ਹੋਏਗਾ? ਸੁਪਰ ਸੀਡਰ ਨਾਲ ਕੰਮ ਨਹੀਂ ਚੱਲਦਾ?
ਨਹੀਂ।
ਕਿਉਂ ਨਹੀਂ ਚੱਲਦਾ? ਮਤਲਬ ਕੀ ਦਿੱਕਤ ਆ ਰਹੀ? ਮੈਂ ਉੱਦਾਂ ਪੁੱਛਣਾ ਚਾਹ ਰਹੀ ਹਾਂ।
ਚੱਕਰ ਇਦਾਂ ਹੈ ਜੀ, ਜਿਹੜੀ ਨਾ ਪਰਾਲੀ ਆ, ਕਈ ਬੀਜਾਂ ਦੀ ਨਾ।
ਪਰਾਲੀ ਚੱਕਣੀ ਪੈਣੀ ਹੈ ਜੀ ਆਪਾਂ ਨੂੰ ਖੇਤ ਚੋਂ।
ਹਾਂਜੀ।
ਚੱਕਣੀ ਪੈਣੀ ਆ, ਤਾਂ ਜੇ ਅਸੀਂ ਬੀਜਦੇ ਆ ਤਾਂ ਸਾਡਾ ਅੱਧਾ ਖੇਤ ਖਾਲੀ ਰਹਿ ਜਾਂਦਾ, ਅੱਧਾ ਜੰਮਿਆ ਹੁੰਦਾ ਜਿੱਥੇ ਨਹੀਂ ਪਰਾਲੀ ਹੈਗੀ ਜੀ। ਮਤਲਬ ਜੇ ਚੱਕ
ਕਟਰ ਮਾਰਤਾ, ਉਹ ਲਾਈਨਾਂ ਜਿਹੀਆਂ ਬਣਾ ਕੇ ਉਹ ਬੇਲਰ ਵਾਲੇ ਆਏ ਜਦ ਨੂੰ, ਕਹਿੰਦੇ ਵੀ ਯਾਰ ਅਸੀਂ ਬਣਾ ਤਾਂ ਦੇਵਾਂਗੇ ਵੀ ਸਾਡੇ ਉਰੇ ਨੂੰ ਟਰਾਲੇ ਨਹੀਂ ਨਿਕਲਣੇ, ਕਿਉਂਕਿ ਆਲੇ ਦੁਆਲੇ ਸਾਡੇ ਚਾਚੇ ਉਹਨਾਂ ਨੇ, ਉਹਨਾਂ ਦੇ ਪਹਿਲਾਂ ਬਣ ਗਈ ਸੀ, ਉਹਨਾਂ ਨੇ ਕਣਕ ਬੀਜਤੀ। ਹੁਣ ਜਿਹਦੇ ਕਣਕ ਬੀਜ ਗਈ, ਉਹ ਕੋਈ ਵੀ ਜੇ ਉਹਦੇ ਘਰ ਦਾ ਕਿੱਡਾ ਹੀ ਕੋਈ ਹੋਵੇ, ਨਹੀਂ ਨਿਕਲਣ ਦਿੰਦਾ ਹੁੰਦਾ, ਹੈ ਨਾ, ਵੀ ਨੁਕਸਾਨ ਹੋ ਜਾਂਦਾ ਜੀ ਉਹਦੇ ਵਿੱਚ। ਤੇ ਆਹ ਪ੍ਰੋਬਲਮ ਐ ਆਉਂਦੀ ਵੀ ਜੋ ਗਾਹਾਂ ਦੇ ਗਾਹਾਂ ਜਾਈ ਜਾਂਦੇ ਆ, ਹੈ ਨਾ।
ਇਸੀ ਕਰਕੇ ਅਸੀਂ ਕੋਆਪਰੇਟਿਵ ਨੂੰ ਇਹ ਕਹਿੰਦੇ ਹਾਂ ਕਿ ਜੀ ਆਪਾਂ ਇੱਕ ਰੂਟ ਬਣਾ ਲਈਏ, ਠੀਕ ਹੈ, ਔਰ ਉਹ ਬਣਾਵਾਂਗੇ ਵੀ ਆਪਾਂ ਹੀ, ਕਿਉਂਕਿ ਆਪਾਂ ਨੂੰ ਹੀ ਪਤਾ ਹੈਗਾ ਦਿੱਕਤ ਕਿ ਕਿੱਥੇ ਦਿੱਕਤ ਹੈਗੀ, ਕਿ ਜਿੱਦਾਂ ਜਿੱਦਾਂ ਕਟਾਈ ਹੁੰਦੀ ਜਾ ਰਹੀ ਹੈ, ਕਟਰ ਲੱਗਦਾ ਜਾ ਰਿਹਾ ਹੈਗਾ, ਨਾਲ ਦੀ ਨਾਲ ਉਸੇ ਰੂਟ ਤੇ ਹੀ ਜਾ ਰਿਹਾ।
ਉਹ ਨਾਲ ਦੀ ਨਾਲ
ਠੀਕ ਹੈ, ਤਾਂ ਇਹ ਦੇਖੋ ਹੋਰ ਦੱਸੋ।
ਨੰਬਰ ਬਾਹਰ ਚੱਕਿਆ ਜਾਵੇ ਜੀ, ਕਈ ਵਾਰ ਚੱਕਣੇ ਨਹੀਂ ਆਉਂਦੇ ਹੈਗੇ। ਆ ਜਾਂਦੇ, ਚੱਕਣ ਨਹੀਂ ਆਉਂਦੇ ਜੀ।
ਉਹੀ ਗੱਲ ਆ ਗਈ ਨਾ।
ਅਸੀਂ ਨਾ ਇੱਕ ਦੋ ਪੰਚਾਇਤੀ ਥਾਂ ਆਇਡੈਂਟੀਫਾਈ ਕਰਦੇ ਹਾਂ।
ਹਾਂਜੀ।
ਠੀਕ ਹੈ, ਅਗਰ ਜੇ ਨਾਲ ਦੀ ਨਾਲ ਨਹੀਂ ਵੀ ਹੁੰਦਾ ਤਾਂ ਪਰਾਲੀ ਦੀ ਹਾਂ ਆਪਾਂ ਬੈਠ ਬੈਠ ਕੇ ਦੱਸੋ।
ਨਹੀਂ, ਕੋਈ ਗੱਲ ਨਹੀਂ, ਨਹੀਂ।
ਨਹੀਂ, ਨਹੀਂ। ਅੱਛਾ, ਦੱਸ ਦੱਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DC ਸਾਹਿਬ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਤੇ ਜਿਹੜੇ ਇਹਨਾਂ ਦੇ ਨਾਲ ਆਏ ਆ ਪਰਿਵਾਰ, ਉਹ ਵੀ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਨਗਰ ਪੰਚਾਇਤ ਸਰਪੰਚ ਸਾਹਿਬ ਮਨਜੀਤ ਕੌਰ, ਹੋਰ ਸਾਰੇ ਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਕਮੇਟੀ ਮੈਂਬਰ, ਪ੍ਰਧਾਨ ਸਾਹਿਬ ਅਤੇ ਹੋਰ ਸਾਰਿਆਂ ਦਾ ਬਹੁਤ ਬਹੁਤ ਇੱਥੇ ਆਉਣ ਤੇ ਧੰਨਵਾਦ ਹੈ। ਗੱਲ ਇਹ ਹੈ ਜੀ, ਇੱਕ ਤਾਂ
ਪਰਚੇਜ਼ ਵੀ ਹੋ ਗਈ ਹੈਗੀ, ਤਾਂ ਤੁਸੀਂ ਦੱਸੋ ਕੋਈ ਹੋਰ ਡਿਮਾਂਡ ਆਇਆ ਵੀ ਉਹਨਾਂ ਨੇ ਦੱਸ ਹੀ ਦਿੱਤੀ ਹੈਗੀ, ਉਹ ਰੇਟ ਇਸ ਵਾਰ ਅੱਛੇ ਲੱਗ ਜਾਣਾ ਹੈਗਾ। ਹੋਰ ਦੱਸੋ ਤੁਹਾਡਾ ਕੋਈ ਪਿਛਲੀ ਵਾਰ?
ਚਾਰੇ ਪਾਸੇ ਪਿੰਡ ਦੀ ਗਰਮੀ ਇੰਨੀ ਸੁੱਕੀ ਪਈ ਹੈ, ਬਹੁਤ ਜ਼ਿਆਦਾ। ਹੋਰ ਵੀ ਆ ਪਰਾਲੀ ਬਾਰੇ ਗੱਲ ਹੈ, ਇਹ ਅਸੀਂ ਆਪਾਂ ਸਾਨੂੰ ਕੋਈ ਆਪਾਂ ਨੂੰ ਫੂਕਣ ਦਾ ਚਾਅ ਤਾਂ ਹੈ ਨਹੀਂ ਕਿਸੇ ਕਿਸਾਨ ਨੂੰ, ਕਿਸੇ ਨੂੰ ਵੀ ਨਹੀਂ।
ਉਹ ਤਾਂ ਬਿਲਕੁਲ ਸਹੀ ਗੱਲ।
ਪਰ ਇੱਕ ਗੱਲ ਹੈ ਜੀ, ਜੇ ਇੱਕ ਗਰੀਬ ਆਦਮੀ ਹੈ, ਉਹਦੇ ਕੋਲ ਨਾ ਤਾਂ ਟਰੈਕਟਰ ਹੈ, ਨਾ ਕੋਈ ਹੋਰ ਸਾਧਨ, ਕੁਛ ਨਹੀਂ ਹੈਗਾ। ਉਹਦੇ ਵਿੱਚ ਇਹ ਹੈ ਜੀ, ਜਦ ਉਹ ਕੰਮ ਕਰਾਉਂਦਾ ਨੇ ਕਿਰਾਏ ਉੱਪਰ, 4-5 ਹਜ਼ਾਰ ਰੁਪਏ ਉੱਪਰ ਖਰਚਾ।
ਹਾਂਜੀ।
ਜੇ ਸਰਕਾਰ ਵੱਲੋਂ ਕੁਝ ਨਾ ਕੁਝ ਸਾਨੂੰ ਮਦਦ ਦਿੱਤੀ ਜਾਵੇ ਤਾਂ ਸਾਨੂੰ ਤਾਂ ਕੋਈ ਲੋੜ ਨਹੀਂ ਅੱਗ ਲਾਉਣ ਦੀ, ਨਾ ਅਸੀਂ ਲਾਉਣੀ, ਨਾ ਸਾਨੂੰ ਸਾਡੇ ਉੱਪਰ ਵੀ ਇਹਦਾ ਅਸਰ ਪੈਂਦਾ, ਸਾਡੇ ਪਸ਼ੂਆਂ ਉੱਪਰ ਪੈਂਦਾ, ਸਾਡੇ ਬੱਚਿਆਂ ਉੱਪਰ ਵੀ ਪੈਂਦਾ ਜੀ।
ਹਾਂਜੀ।
ਨੰਬਰ 3 ਹੈ ਜੀ, ਆਹ ਹੁਣ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਤਾਂ ਪਤਾ ਹੀ ਹੈ ਵੀ ਪੈਟਰੋਲ ਤੇ ਡੀਜ਼ਲ ਦੀ ਕੀਮਤ ਕਿੰਨੀ ਹੈ। ਇਹਦੇ ਨਾਲ ਖੇਤੀ ਦਾ ਕਚੂੰਬਰ ਕੱਢਿਆ ਜਾਂਦਾ ਕਿ ਖੇਤ ਦੇ ਵਿੱਚ ਪੈਟਰੋਲ ਦੇ ਨਾਲ, ਆਹ ਡੀਜ਼ਲ ਦੇ ਨਾਲ ਪੈਟਰੋਲ ਦਾ ਤਾਂ ਅਸੀਂ ਜਾਣਾ ਹੀ ਜਾਣਾ, ਜਿਹੜਾ ਡੀਜ਼ਲ ਹੈ ਟਰੈਕਟਰਾਂ ਦੇ ਵਿੱਚ ਨਹੀਂ, ਜਿਹੜਾ 5000 ਦਾ ਖਰਚਾ ਉਹ 7000 ਰੁਪਏ ਪਹੁੰਚ ਜਾਂਦਾ। ਇਸ ਲਈ ਕਿਸਾਨਾਂ ਬਾਰੇ ਕੁਝ ਨਾ ਕੁਝ ਸਰਕਾਰ ਨੂੰ ਸੋਚਣਾ ਚਾਹੀਦਾ ਜੀ। ਹੁਣ MSP ਆ, ਉਹਦਾ ਦੇਖੋ ਕਿੰਨਾ ਰੌਲਾ ਪੈ ਰਿਹਾ। ਅਸੀਂ ਮੰਗਦੇ ਹਾਂ, ਤੁਹਾਨੂੰ ਪਤਾ ਹੀ ਹੋਣਾ ਸਾਡਾ ਰਣਜੀਤ ਸਿੰਘ ਚਲਾਕੀ ਪ੍ਰਧਾਨ ਕਿਸਾਨ ਯੂਨੀਅਨ ਰੱਖੋਵਾਲ, ਉਹ ਤੁਹਾਡੇ ਕੋਲ ਮੀਟਿੰਗ।
ਮੈਂ ਇਹ ਕਹਿੰਦੀ ਸਾਰੇ ਹੀ ਠੀਕ ਕਰ ਰਹੇ ਹੈਗੇ।
ਹਾਂਜੀ।
ਜੋ ਤੁਸੀਂ ਕਹਿ ਰਹੇ ਹੋ ਸਹੀ ਕਹਿ ਰਹੇ ਹੋ, ਕਿਉਂਕਿ ਮੌਕੇ ਤੇ ਤੁਸੀਂ ਲੈਂਦੇ ਹੋ।
ਹਾਂਜੀ।
ਇਸ ਵਾਰੀ ਅਸੀਂ ਕੋਸ਼ਿਸ਼ ਕੀਤੀ ਹੈ ਕਿ ਡਾਇਆ ਮੈਕਸਿਮਮ ਸੁਸਾਇਟੀ ਨੂੰ ਹੀ ਦਿੱਤਾ ਜਾਏ।
ਠੀਕ ਹੈ ਜੀ।
ਔਰ ਸੁਸਾਇਟੀ ਵਿੱਚ ਵੀ ਜਿਹੜੇ ਫਾਰਮਰ ਹੈਗੇ ਛੋਟੇ, ਕਿਉਂਕਿ ਪਿਛਲੀ ਵਾਰੀ ਮੈਨੂੰ ਮਿਲੇ ਵੀ ਸੀਗੇ ਇੱਕ ਦੋ ਕਿ ਜੀ ਸਾਡਾ ਤਾਂ ਨਾਂ ਨਹੀਂ ਹੈਗਾ, ਸਾਨੂੰ ਮਿਲ ਨਹੀਂ ਰਿਹਾ।
ਹਾਂਜੀ। ਠੀਕ ਹੈ ਜੀ।
ਠੀਕ ਹੈ, ਤਾਂ ਉਹਨਾਂ ਨੂੰ ਮੈਂਬਰ ਵੀ ਬਣਾਉਣਾ ਪੈਣਾ।
ਠੀਕ ਨਹੀਂ, ਮੈਂਬਰ ਬਣੇ ਵੀ ਆ। ਠੀਕ ਹੈ।
ਨਹੀਂ ਬਣੇ ਨਹੀਂ ਹੋਏ ਕੁਝ, ਉਹ ਕਹਿੰਦੇ ਜੋ ਮੈਂਬਰ ਨਹੀਂ ਹੈ ਉਹਨਾਂ ਨੂੰ ਨਹੀਂ ਦਿੱਤਾ ਜਾਊਗਾ, ਕਿ ਮੈਂਬਰ ਦੇ ਨਾਂ ਤੇ ਲਿਓ, ਫਿਰ ਉਹ ਅੱਗੇ ਵੇਚੂਗਾ।
ਉੱਦਾਂ ਹੀ ਮਿਲਦਾ, ਹਾਂਜੀ, ਜਿੱਦਾਂ ਮੈਂ ਮੈਂਬਰ ਨਹੀਂ, ਮੈਨੂੰ ਮਿਲਿਆ ਨਹੀਂ ਹੈ।
ਤਾਂ ਫਿਰ ਉਹ ਵੀ ਹਾਂ, ਦੇਖੋ, ਤਾਂ ਉਹ ਵੀ ਅਸੀਂ ਉਹਨਾਂ ਨੂੰ ਹਦਾਇਤਾਂ ਕੀਤੀ ਹੈ ਕਿ ਬਾਕੀ ਤਾਂ ਆਪਾਂ ਵੀ ਜਾਗਰੂਕ ਹੋਣਾ ਔਰ ਅਸੀਂ ਵੀ ਆਉਂਦੇ ਰਹਾਂਗੇ ਔਰ ਸਾਡਾ
ਮੈਮ, ਅੱਜ ਕਈ ਵਾਰ ਪੁੱਜੇ ਹੋ, ਕੀ?
ਅਸੀਂ ਜੀ ਪਿੰਡਾਂ 'ਚ ਜਾ ਰਹੇ ਹਾਂ, ਕਿਸਾਨਾਂ ਨਾਲ ਰਾਬਤਾ ਕਰ ਰਹੇ ਹਾਂ, ਜਿਹੜੇ ਪੰਚਾਇਤਾਂ ਜਿਨ੍ਹਾਂ ਨੇ ਇੱਕ ਵੀ ਅੱਗ ਪਿਛਲੀ ਵਾਰੀ ਨਹੀਂ ਲਾਈ ਸੀਗੀ ਰੋਪੜ ਜ਼ਿਲ੍ਹੇ 'ਚ। ਮੈਂ ਇੱਕ ਤਾਂ ਸਾਰੇ ਜਿਹੜੇ ਸਾਡੇ ਕਿਸਾਨ ਹੈਗੇ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦੀ ਹਾਂ ਕਿ ਜੀ ਪਿਛਲੀ ਵਾਰ ਸਭ ਤੋਂ ਘੱਟ ਅਸੀਂ ਅੱਗ ਲਾਈ ਸੀਗੀ, ਕਿਉਂਕਿ ਉਸ ਤੋਂ ਸਭ ਤੋਂ ਜ਼ਿਆਦਾ ਨੁਕਸਾਨ ਜੋ ਬੰਦਾ ਹੈਗਾ ਉਹ ਆਪਾਂ ਨੂੰ ਹੁੰਦਾ ਹੈਗਾ। ਤਾਂ ਬਹੁਤ ਬਹੁਤ ਧੰਨਵਾਦ। ਤੇ ਅਸੀਂ ਸਾਰਿਆਂ ਨਾਲ ਉਹਨਾਂ ਦੇ ਵਿਚਾਰ ਲੈ ਰਹੇ ਹਾਂ ਕਿ ਜੇ ਕਿਸੇ ਨੂੰ ਕੋਈ ਦਿੱਕਤ ਆਈ, ਪਰੇਸ਼ਾਨੀ ਆਈ ਜਾਂ ਕੋਈ ਮਸ਼ੀਨ ਚਾਹੀਦੀ ਹੈਗੀ ਜਾਂ ਕਿੱਦਾਂ ਅਸੀਂ ਇਸ ਨੂੰ ਹੋਰ ਬਿਹਤਰ ਕਰ ਸਕਦੇ ਹਾਂ ਤਾਂ ਕਿ ਇਸ ਵਾਰੀ ਅਸੀਂ ਜ਼ੀਰੋ ਸਟਬਲ ਬਰਨਿੰਗ ਦਾ ਟਾਰਗੇਟ ਅਚੀਵ ਕਰ ਸਕੀਏ।
ਜਿਹੜੇ ਪਿੰਡਾਂ ਨੂੰ ਸੁਸਾਇਟੀ ਲੱਗਦੀ ਆ, ਉਹਨਾਂ ਦਾ ਹੀ ਮਿਲਿਆ ਨਾ।
ਉਹਨਾਂ ਨੂੰ ਹੀ ਮਿਲਦਾ, ਉਹਨਾਂ ਨੂੰ ਹੀ ਮਿਲਦਾ ਹੈ, ਤੁਸੀਂ ਮੈਂਬਰ ਹੋ।
ਹਾਂਜੀ।
ਉਹਦੇ ਤਾਂ ਤੁਸੀਂ ਮੈਂਬਰ ਹੋ, ਹੋਰ ਦੱਸੋ।
ਬਸ ਮੇਨਲੀ ਤਾਂ ਸਾਨੂੰ ਇਹੀ ਪ੍ਰੋਬਲਮ ਆ।
ਇਹੀ ਦਿੱਕਤ।
ਹਾਂਜੀ।
ਮੈਂ ਤਾਂ ਹੀ ਸਭ ਤੋਂ ਪਹਿਲਾਂ ਤਾਂ ਧੰਨਵਾਦ ਕੀਤਾ ਹੈਗਾ ਕਿ ਪਿਛਲੀ ਵਾਰੀ ਆਪਾਂ ਨੂੰ ਦਿੱਕਤਾਂ ਬਹੁਤ ਆਈ, ਬਟ ਫਿਰ ਵੀ ਸਾਰਿਆਂ ਨੇ ਸਾਥ ਦਿੱਤਾ।
ਐਕਚੁਅਲੀ ਨਾ ਸਭ ਤੋਂ ਬੜੀ ਤਾਂ ਖੁਦ ਮੈਨੂੰ ਇਹ ਆਈ ਆ, ਉਹ ਕੀ ਹੋਇਆ, ਜਿਹੜਾ ਉਹ ਬੇਲਰ ਜੋ ਕਟਰ ਫੇਰਦੇ ਆ ਸਾਡੇ।
ਸਰਦਾਰ ਸਾਹਿਬ, ਮੈਂ ਅੱਗੇ 8 ਪਿੰਡ ਸਾਰਾ ਪਰਾਲੀ ਦਾ ਮੈਨੂੰ ਪਤਾ ਹੈਗਾ, ਤੁਹਾਨੂੰ ਦਿੱਕਤਾਂ ਵੀ ਬਹੁਤ ਆਈ ਕਿ ਵਿੱਚ में ਮੀਂਹ ਪੈ ਗਿਆ, ਬੇਲਰ ਨਹੀਂ ਮਿਲ ਰਿਹਾ ਸੀਗਾ, ਮਸ਼ੀਨ, ਬਟ ਫਿਰ ਵੀ ਆਪਾਂ ਬਹੁਤ ਹਿੰਮਤ ਕਰਕੇ ਸਾਰੇ ਤੁਸੀਂ ਸਾਡੇ ਨਾਲ ਖੜੇ ਰਹੇ ਤੇ ਉਹਦੇ ਵਾਸਤੇ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਟ ਮੈਨੂੰ ਹੁਣ ਦੱਸੋ, ਆਪਣੇ ਕੋਲ ਮਸ਼ੀਨਰੀ ਜਾਂ ਕੁਝ ਦੀ ਘੱਟ ਹੁੰਦੀ ਹੈ?
ਕਈਆਂ ਦੀ ਘੱਟ ਹੁੰਦੀ ਆ, ਜਿਨ੍ਹਾਂ ਦੀ ਘੱਟ ਆ ਉਹਨਾਂ ਨਾਲ ਤਾਂ ਮਤਲਬ ਸੁਪਰ ਸੀਡਰ ਚੱਲ ਜਾਂਦਾ।
ਚੱਲ ਜਾਂਦਾ।
ਜਿਨ੍ਹਾਂ ਦੀ ਜ਼ਿਆਦਾ ਆ, ਹੁਣ ਉੱਥੇ ਮੰਨ ਲਓ ਪਰਾਲੀ ਜ਼ਿਆਦਾ ਹੋ ਗਈ, ਜਦੋਂ ਸੁਪਰ ਸੀਡਰ ਚੱਲਦਾ ਆ, ਜਿਹੜਾ ਦਾਣਾ ਤਾਂ ਮਿੱਟੀ 'ਚ ਆ ਗਿਆ ਉਹਨੇ ਤਾਂ ਜੰਮ ਜਾਣਾ, ਜਿਹੜਾ ਦਾਣਾ ਪਰਾਲੀ 'ਚ ਆ ਗਿਆ ਉਹਨੇ ਨਹੀਂ ਜੰਮਣਾ ਹੈਗਾ, ਹਨਾ?
ਕਿੱਥੇ ਜ਼ਿਆਦਾ ਹੈ?
ਹਾਂਜੀ। ਅੱਛਾ, ਜੇ ਜੰਮ ਵੀ ਗਈ ਫਿਰ ਉਹਦੇ 'ਚ ਕੀ ਹੁੰਦਾ ਆ, ਉਹ ਖਾ ਜਾਂਦੀ ਆ, ਉਹਨੂੰ ਸਿਉਂਕ ਖਾ ਜਾਂਦੀ ਥੱਲੇ ਧਰਤੀ 'ਚ, ਪਰਾਲੀ ਨਾਲ ਬਣ ਜਾਂਦੀ ਹੈ ਨਾ ਸਿਉਂਕ।
ਨਹੀਂ ਤਾਂ ਇੱਥੇ ਲੱਗੀ ਆਪਣੇ ਕਿੱਥੇ? ਕਿਉਂਕਿ ਅਸੀਂ ਨਾ 60-70 ਪਿੰਡ ਦੇਖ ਕੇ ਆਏ ਹਾਂ।
ਹਾਂਜੀ।
ਇਹੀ ਪਰਾਲੀ ਜਦੋਂ ਕੱਟ ਰਹੀ ਸੀਗੀ ਔਰ ਜੋ ਜਿਹਨਾਂ ਨੂੰ ਸੁਪਰ ਸੀਡਰ ਲੱਗਿਆ ਹੈਗਾ ਉਹ।